ਪਿਛਲੇ ਕਈ ਦਿਨਾਂ ਤੋਂ ਪੰਜਾਬ ਦੇ ਕਿਸਾਨਾਂ ਨੂੰ ਆ ਰਹੀਆਂ ਸਮੱਸਿਆਵਾਂ ਦੇ ਸੰਬੰਧ ਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਵੱਲੋਂ ਅੱਜ ਜ਼ਿਲ੍ਹਾ ਪੱਧਰੀ ਜਿਹੜਾ ਹੈ ਡਿਪਟੀ ਕਮਿਸ਼ਨਰ ਦਫ਼ਤਰਾਂ ਦੇ ਵਿੱਚ ਜਿਹੜਾ ਆਪਣੀਆਂ ਮੰਗਾਂ ਨੂੰ ਲੈ ਕੇ ਮੰਗ ਪੱਤਰ ਦਿੱਤੇ ਜਾ ਰਹੇ ਨੇ। ਮੈਂ ਇਸ ਸਮੇਂ ਮੋਹਾਲੀ ਦੇ ਵਿੱਚ ਖੜਾ ਹਾਂ, ਜਿੱਥੇ ਤੁਸੀਂ ਦੇਖ ਸਕਦੇ ਹੋ ਇਹ ਕਿਸਾਨ ਜਿਹੜਾ ਜ਼ਿਲ੍ਹੇ ਦੇ ਕਿਸਾਨ ਇੱਥੇ ਆਏ ਹੋਏ ਨੇ, ਆਪਣੀਆਂ ਮੰਗਾਂ ਨੂੰ ਲੈ ਕੇ ਮੰਗ ਪੱਤਰ ਜਿਹੜਾ ਹੈ ਡਿਪਟੀ ਕਮਿਸ਼ਨਰ ਸਾਹਿਬ ਨੂੰ ਦੇਣ ਲਈ ਆਏ ਹੋਏ ਨੇ। ਤੇ ਸਾਡੇ ਨਾਲ ਨੇ ਕਿਸਾਨ ਯੂਨੀਅਨ ਦੇ ਨੁਮਾਇੰਦੇ, ਜਿਨ੍ਹਾਂ ਨਾਲ ਗੱਲਬਾਤ ਕਰਦੇ ਹਾਂ। ਆਖਿਰ ਉਹ ਕਿਹੜੀਆਂ ਮੰਗਾਂ ਨੇ, ਕਿਹੜੇ ਮਸਲੇ ਨੇ ਜਿਨ੍ਹਾਂ ਨੂੰ ਲੈ ਕੇ ਤੁਸੀਂ ਇੱਥੇ ਆਏ ਹੋਏ ਹੋ?
ਇਹ ਸੁਖਵਿੰਦਰ ਜੀ, ਮਸਲਾ ਕਿਸਾਨੀ ਨੂੰ ਬਹੁਤ ਗੰਭੀਰ ਮਸਲੇ ਆ ਜਿਹੜੇ ਉਹ ਅੱਜ ਕਿਸਾਨੀ ਨੂੰ ਖਤਮ ਕਰ ਰਹੇ ਆ। ਉਹਨਾਂ ਵਿੱਚੋਂ ਕੁਛ ਮੈਂ ਤੁਹਾਨੂੰ ਮੌਕੇ ਤੇ ਗਿਣ ਕੇ ਦੱਸਦਾ ਜਿਹੜੇ ਅਸੀਂ ਅੱਜ ਮੰਗ ਪੱਤਰ ਲਿਖ ਕੇ ਦੇ ਰਹੇ ਹਾਂ। ਸਭ ਤੋਂ ਪਹਿਲਾ ਮਸਲਾ ਹੈ ਜਿਹੜਾ ਸਾਡਾ, ਉਹ ਸਿੰਚਾਈ ਬਾਰੇ ਹੈ। ਜਿਸ ਦਿਨ ਦੀ ਇਹ ਸਰਕਾਰ ਬਣੀ ਹੈ, ਸਾਨੂੰ ਲਾਈਟ ਹੈ ਜਿਹੜੀ 2 ਜਾਂ 3 ਘੰਟੇ ਤੋਂ ਵੱਧ ਕਦੇ ਵੀ ਮਿਲੀ ਨਹੀਂ ਹੈਗੀ। ਔਰ ਉਹ ਵੀ ਹੈਗੀ ਹੈ ਵੀ ਟਾਈਮ ਕੋਈ ਨਹੀਂ, ਕਦੇ ਰਾਤ ਨੂੰ 2 ਵਜੇ ਹੈ, ਕਦੇ ਦਿਨ 'ਚ 11 ਵਜੇ ਹੈ, ਕਦੇ ਰਾਤ ਨੂੰ 1 ਵਜੇ ਹੈ, ਉਹਦਾ ਟਾਈਮ ਹੀ ਕੋਈ ਨਹੀਂ ਹੈਗਾ। ਇਸ ਕਰਕੇ ਜਿਹੜੀ ਕਿਸਾਨਾਂ ਦੀ ਫਸਲ ਹੈ, ਗੰਨਾ ਖਾਸ ਤੌਰ ਤੇ ਇਸ ਇਲਾਕੇ 'ਚ ਸਬਜ਼ੀ ਚਾਰਾ ਹੈ, ਉਹ ਬਿਲਕੁਲ ਤਬਾਹ ਹੋ ਰਿਹਾ ਹੈ। ਤੇ ਦੂਜਾ ਜਿਹੜਾ ਸਾਡਾ ਮਾਲਵੇ ਦਾ ਇਲਾਕਾ ਹੈ, ਉੱਥੇ ਨਰਮੇ ਦੀ ਬਿਜਾਈ 15 ਮਈ ਤੋਂ ਪਹਿਲਾਂ ਹੋਣੀ ਚਾਹੀਦੀ ਹੈ, ਪਰ ਨਹਿਰਾਂ ਵੀ ਬੰਦ ਹੈ, ਬਿਜਲੀ ਵੀ ਜਾ ਨਹੀਂ, ਉਹ ਕਿਸਾਨ ਆ ਜਿਹੜੇ ਬਿਲਕੁਲ ਖਤਮ ਹੋਣ ਦੇ ਕਿਨਾਰੇ ਆਏ ਪਏ ਆ। ਅਸੀਂ ਅੱਜ ਮੰਗ ਕਰੀ ਹੈ ਡਿਪਟੀ ਕਮਿਸ਼ਨਰ ਸਾਹਿਬ ਨੂੰ, ਸਾਰਿਆਂ ਨੂੰ ਵੀ ਇਹ ਸਰਕਾਰ ਨੂੰ ਮੰਗ ਪੱਤਰ ਭੇਜ ਕੇ ਸਾਡਾ ਪਾਣੀ ਦਾ ਪ੍ਰਬੰਧ ਹੈ ਜਿਹੜਾ ਉਹ ਛੇਤੀ ਕਰਾਇਆ ਜਾਵੇ।
ਜਿਹੜੀ ਇਹ ਕਣਕ ਨੂੰ ਨਾੜ ਨੂੰ ਅੱਗ ਲਾਈ ਜਾ ਰਹੀ ਹੈ, ਤੇ ਇਸ ਸੰਬੰਧ ਵੀ ਕਿਸਾਨਾਂ ਨੂੰ ਕਾਫੀ ਰੋਸ ਜਤਾਇਆ ਜਾ ਰਿਹਾ ਹੈ ਕਿ ਜਿਹੜਾ ਉਹਨਾਂ ਤੇ ਜਿਹੜਾ ਕੇਸ ਦਰਜ ਕੀਤੇ ਜਾ ਰਹੇ ਨੇ, ਜੁਰਮਾਨੇ ਕੀਤੇ ਜਾ ਰਹੇ ਨੇ, ਇਹਦੇ ਬਾਰੇ ਕੀ ਕਹਿਣਾ ਤੁਹਾਨੂੰ?
ਉਹਦੇ ਬਾਰੇ ਵੀ ਅਸੀਂ ਮੰਗ ਪੱਤਰ ਦੇ ਵਿੱਚ ਦੂਜੇ ਨੰਬਰ ਤੇ ਮੰਗ ਦਿੱਤੀ ਹੈ ਵੀ ਗ੍ਰੀਨ ਟ੍ਰਿਬਿਊਨਲ ਦਾ ਫੈਸਲਾ ਹੈ ਵੀ ਪ੍ਰਦੂਸ਼ਣ ਰੋਕੋ ਤੇ ਨਾੜ ਨੂੰ ਅੱਗ ਨਾ ਲਾਓ। ਉਹਦੇ ਫੈਸਲੇ ਦੇ ਵਿੱਚ ਇਹ ਵੀ ਲਿਖਿਆ ਹੈ ਵੀ ਕਿਸਾਨ ਨੂੰ ਇਹਦਾ ਮੁਆਵਜ਼ਾ ਦਿੱਤਾ ਜਾਵੇ ਤੇ ਵੱਡੀਆਂ ਮਸ਼ੀਨਾਂ ਛੋਟੇ ਕਿਸਾਨਾਂ ਨੂੰ ਉਪਲਬਧ ਕਰਾਈਆਂ ਜਾਣ, ਉਹ ਨਾੜ ਨੂੰ ਧਰਤੀ 'ਚ ਦੱਬ ਸਕਣ ਤੇ ਪਾਣੀ ਪੂਰਾ ਦਿੱਤਾ ਜਾਵੇ, ਉਹ ਉਸ ਨੂੰ ਗਲ ਜਾਵੇ। ਇੱਥੇ ਜਿਹੜੀ ਗੱਲ ਹੋਈ ਵੀ ਆ ਪੰਜਾਬ ਦੇ ਵਿੱਚ, ਇਹਨਾਂ ਨੇ ਚਲਾਨ ਕਰਨੇ ਤਾਂ ਸ਼ੁਰੂ ਕਰ ਦਿੱਤੇ ਵੀ ਅੱਗ ਨਾ ਲਾਓ, ਪਰ ਕਿਸਾਨ ਮਜਬੂਰ ਹੈ, ਕਿਸਾਨ ਅੱਗ ਲਾਏ ਬਿਨਾਂ ਬਚ ਹੀ ਨਹੀਂ ਸਕਦਾ, ਕਿਉਂਕਿ ਨਾ ਤਾਂ ਕੋਈ ਮੁਆਵਜ਼ਾ ਦਿੱਤਾ ਜਾਂਦਾ, ਕਿਸਾਨ ਪਹਿਲਾਂ ਹੀ ਕਰਜ਼ਾਈ ਆ, ਉਹ ਕਿੱਥੇ 3-4 ਹਜ਼ਾਰ 5 ਦਾ ਹੋਰ ਖਰਚ ਸੇ ਜੀ, ਤੇ ਨਾ ਹੀ ਸਾਨੂੰ ਕੋਈ ਮਸ਼ੀਨ ਦਿੱਤੀ ਜਾਂਦੀ ਹੈ।
ਸਰਕਾਰ ਵੱਲੋਂ ਵੀ, ਲੋਕਾਂ ਵੱਲੋਂ ਵੀ ਇਹ ਕਿਹਾ ਜਾ ਰਿਹਾ ਹੈ ਕਿ ਜਿਹੜਾ ਇਹਦੇ ਨਾਲ ਪੋਲੂਸ਼ਨ ਹੁੰਦਾ ਹੈ, ਵਾਤਾਵਰਨ ਨੂੰ ਨੁਕਸਾਨ ਹੁੰਦਾ ਹੈ ਤੇ ਹਰ ਸਾਲ ਬਹੁਤ ਨੁਕਸਾਨ ਹੁੰਦਾ ਹੈ, ਤਾਂ ਪਰ ਇਹਦੇ ਬਾਰੇ ਤੁਹਾਡਾ ਕੀ ਕਹਿਣਾ?
ਇਹਦੇ ਬਾਰੇ ਅਸੀਂ ਸਮਝਦੇ ਹਾਂ ਜੀ, ਸਭ ਤੋਂ ਪਹਿਲਾ ਨੁਕਸਾਨ ਕਿਸਾਨ ਨੂੰ ਹੁੰਦਾ ਜਿਹੜਾ ਮਾਚਿਸ ਬਾਲ ਕੇ ਅੱਗ ਲਾਉਂਦਾ, ਸਭ ਤੋਂ ਉਹਦੀ ਪਹਿਲਾਂ ਉਹਦੀਆਂ ਅੱਖਾਂ ਤੇ ਅਸਰ ਹੁੰਦਾ। ਪਰ ਕਿਸਾਨ ਮਜਬੂਰ ਹੈ, ਆਰਥਿਕ ਤੌਰ ਤੇ ਬਹੁਤਾ ਮਜਬੂਰ ਹੈ। ਉਹ ਨਾੜ ਨੂੰ ਔਰ ਝੋਨੇ ਦੀ ਪਰਾਲੀ ਨੂੰ ਧਰਤੀ ਵਿੱਚ ਦੱਬਣ ਵਾਸਤੇ ਉਹਦੇ ਕੋਲ ਕੋਈ ਢੰਗ ਤਰੀਕਾ ਹੈ ਨਹੀਂ। ਇਹ ਸਰਕਾਰ ਹੀ ਕਰਾ ਸਕਦੀ ਹੈ, ਜਿਸ ਤਰ੍ਹਾਂ ਮੈਂ ਪਹਿਲਾਂ ਕਿਹਾ, ਜਾਂ ਤਾਂ ਗ੍ਰੀਨ ਟ੍ਰਿਬਿਊਨਲ ਦੇ ਫੈਸਲੇ ਨੂੰ ਹੂਬਹੂ ਲਾਗੂ ਕਰੇ ਤੇ ਜਾਂ ਇਹਦਾ ਕੋਈ ਹੋਰ ਹੱਲ ਟੋਲੇ, ਨਹੀਂ ਤਾਂ ਕਿਸਾਨ ਮਜਬੂਰ ਹੋ ਕੇ ਅੱਗ ਲਾਉਂਦਾ, ਕਿਸਾਨ ਖੁਸ਼ ਨਹੀਂ ਹੈਗਾ।
ਜੇਕਰ ਤੁਹਾਡਾ ਇਹ ਮਸਲਾ ਹੱਲ ਨਹੀਂ ਹੁੰਦਾ ਤਾਂ ਫਿਰ ਤੁਹਾਡਾ ਅਗਲਾ ਕੀ ਐਕਸ਼ਨ ਹੋਊਗਾ? ਕਿਉਂਕਿ ਦੇਖ ਰਹੇ ਹਾਂ ਕਿ ਪੂਰੇ ਪੰਜਾਬ ਦੇ ਵਿੱਚ ਜਿਹੜਾ ਜੁਰਮਾਨੇ ਹੋ ਰਹੇ ਨੇ ਤੇ ਕਿਸਾਨ ਰੋਸ ਜਤਾ ਰਹੇ ਨੇ, ਕੋਈ ਹੱਲ ਨਹੀਂ ਦਿਖ ਰਿਹਾ। ਜੇਕਰ ਨਹੀਂ ਹੁੰਦਾ ਤਾਂ ਫਿਰ ਤੁਹਾਡਾ ਅਗਲੀ ਕਾਰਵਾਈ ਕੀ ਹੁੰਦੀ?
ਅਗਲੀ ਕਾਰਵਾਈ ਇਹ ਹੋਊਗੀ ਜੀ, ਪਹਿਲਾਂ ਤਾਂ ਅਸੀਂ ਸਰਕਾਰ ਨੂੰ ਇਹ ਪੁੱਛਦੇ ਆਂ ਵੀ ਹਰ ਰੋਜ਼ ਫੈਕਟਰੀਆਂ ਚੱਲਦੀਆਂ, ਭੱਠੇ ਚੱਲਦੇ ਆ, ਜਿਹਦਾ ਉੱਪਰ ਨਾ ਪ੍ਰਦੂਸ਼ਣ ਕੰਟਰੋਲ ਬੋਰਡ ਬਣਾਇਆ ਹੋਇਆ, ਉਹ ਪੈਸੇ ਲੈ ਕੇ ਛੱਡ ਦਿੰਦਾ, ਉਹਨਾਂ ਦੇ ਵਿੱਚ ਕੋਈ ਸੁਧਾਰ ਨਹੀਂ ਹੋਇਆ ਪਿਆ, ਤੇ ਉਹਨਾਂ ਨੂੰ ਕਿਉਂ ਨਹੀਂ ਰੋਕਦੇ? ਦੁਸਹਿਰੇ ਔਰ ਦੀਵਾਲੀ ਨੂੰ ਹਜ਼ਾਰਾਂ ਟਨ ਬਰੂਦ ਫੂਕਿਆ ਜਾਂਦਾ, ਉਹਨਾਂ ਤੇ ਇੱਕ ਮਿੰਟ ਵਿੱਚ ਰੋਕ ਲੱਗ ਸਕਦੀ ਹੈ ਕਿ ਤੁਸੀਂ ਪਟਾਕੇ ਬੁਲਾਉਣੇ ਬੰਦ ਕਰ ਦਿਓ, ਉਹਨੂੰ ਸਰਕਾਰ ਕਿਉਂ ਨਹੀਂ ਰੋਕਦੀ? ਹਰ ਵਾਰੀ ਗਰੀਬ ਕਿਸਾਨ ਨੂੰ ਹੀ ਕਿਉਂ ਰਗੜਾ ਮਾਰਿਆ ਜਾਂਦਾ? ਤੇ ਜਿਹੜੀ ਤੁਸੀਂ ਗੱਲ ਕਰੀ ਹੈ ਵੀ ਅੱਗੇ ਕੀ ਹੋਊਗਾ, ਕਿਸਾਨ ਮਜਬੂਰ ਹੋ ਕੇ, ਚਾਹੇ ਪ੍ਰਦੂਸ਼ਣ ਹੋ ਜਾਵੇ, ਕਿਸਾਨ ਮਜਬੂਰ ਹੋ ਕੇ ਅੱਗ ਲਾਊਗਾ ਤੇ ਸਾਰੇ ਪੰਜਾਬ ਦੇ ਕਿਸਾਨਾਂ ਉੱਤੇ ਜੋ ਵੀ ਸਰਕਾਰ ਚਾਹੁੰਦੀ ਆ ਉਹ ਸਰਕਾਰ ਆਪਣਾ ਕਰ ਸਕਦੀ ਹੈ, ਕੇਸ ਕਰੇ, ਜੁਰਮਾਨੇ ਕਰੇ। ਅਸੀਂ ਇਕੱਠੇ ਹੋ ਕੇ ਕੋਰਟਾਂ ਦੇ ਵਿੱਚ ਜਾ ਕੇ ਉਹਨਾਂ ਜੁਰਮਾਨਿਆਂ ਨੂੰ, ਉਹਨਾਂ ਕੇਸਾਂ ਨੂੰ ਜਿਸ ਤਰ੍ਹਾਂ ਵੀ ਸਾਡੇ ਭੁਗਤ ਹੋਇਆ ਭੁਗਤਾਂਗੇ।
ਇਹ ਜੀ ਕਿਸਾਨ ਜਿਨ੍ਹਾਂ ਦਾ ਕਹਿਣਾ ਹੈ ਕਿ ਸਰਕਾਰ ਕੋਲੇ ਜਿਹੜਾ ਕਣਕ ਦੀ ਨਾੜ ਨੂੰ ਅੱਗ ਲਾਈ ਜਾ ਰਹੀ ਹੈ, ਇਹਦਾ ਕੋਈ ਠੋਸ ਹੱਲ ਨਹੀਂ ਹੈ। ਜੁਰਮਾਨੇ ਲਾਉਣਾ ਜਾਂ ਉਹਨਾਂ ਤੇ ਪਰਚੇ ਦਰਜ ਕਰਨਾ ਇਹ ਕੋਈ ਹੱਲ ਨਹੀਂ ਹੈ ਤੇ ਇਹਦੇ ਲਈ ਕੋਈ ਕਿਸਾਨਾਂ ਲਈ ਕੋਈ ਨਾ ਕੋਈ ਹੱਲ ਜ਼ਰੂਰ ਦੇਣਾ ਚਾਹੀਦਾ। ਜੇਕਰ ਸਰਕਾਰ ਇਹ ਹੱਲ ਨਹੀਂ ਦੇਵੇਗੀ ਤਾਂ ਕਿਸਾਨ ਇੱਕ ਦਿਨ ਇਕੱਠੇ ਹੋ ਕੇ ਪੂਰੇ ਪੰਜਾਬ ਦੇ ਜਿਹੜਾ ਹੈ ਕਣਕ ਦੀ ਨਾੜ ਨੂੰ ਅੱਗ ਲਾਉਣਗੇ ਤੇ ਜਿਸ ਦੇ ਲਈ ਜੋ ਵੀ ਕਾਰਵਾਈ ਹੋਊਗੀ ਉਹਦੇ ਲਈ ਜਿਹੜਾ ਹੈ ਕਿਸਾਨ ਝੱਲਣ ਨੂੰ ਤਿਆਰ ਹੋਣਗੇ। ਕੈਮਰਾਮੈਨ ਗਰੀਸ਼ ਦੇ ਨਾਲ ਸੁਖਵਿੰਦਰ ਸਿੰਘ, ABP Sanjha, Mohali.